ਇਸ ਸਮੇਂ ਦੀ ਵੱਡੀ ਅਪਡੇਟ ਲੈ ਕੇ ਆਏ ਹਾਂ। ਦੱਸ ਦਈਏ, ਵੇਰਕਾ ਨੇ ਦੁੱਧ ਦੀਆਂ ਕੀਮਤਾਂ ਵਿੱਚ ਵਾਧਾ ਕਰ ਦਿੱਤਾ ਹੈ ਤੇ 2 ਰੁਪਏ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਦੁੱਧ ਦੀ ਕੀਮਤ ਵਧਾ ਦਿੱਤੀ ਗਈ ਹੈ। ਨਵੀਂ ਕੀਮਤ ਅੱਜ ਤੋਂ ਲਾਗੂ ਹੋ ਗਈ ਹੈ ਤੇ ਇਸ ਬਾਰੇ ਜਦੋਂ ਗੁਰਦਾਸਪੁਰ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੇਸ਼ੱਕ ਦੁੱਧ ਦੀ ਕੀਮਤ ਵਿੱਚ ਸਿਰਫ 2 ਰੁਪਏ ਵਾਧਾ ਕੀਤਾ ਗਿਆ ਹੈ, ਪਰ ਇਸ ਦੇ ਨਾਲ ਫਰਕ ਤਾਂ ਪੈਂਦਾ ਹੀ ਹੈ, ਕਿਉਂਕਿ ਕਈਆਂ ਦੇ ਘਰਾਂ ਵਿੱਚ ਰੋਜ਼ਾਨਾ 5-6 ਲੀਟਰ ਦੁੱਧ ਵੀ ਆਉਂਦਾ ਹੈ ਤੇ ਪਰ ਦੁੱਧ ਦੀਆਂ ਕੀਮਤਾਂ ਉਦੋਂ ਤੱਕ ਲਗਾਤਾਰ ਵਧਦੀਆਂ ਰਹਿਣਗੀਆਂ ਜਦੋਂ ਤੱਕ ਕਿ ਸਰਕਾਰ ਵੱਲੋਂ ਇਸ ਦੀ ਪੈਦਾਵਾਰ ਵਧਾਉਣ ਦੇ ਉਪਰਾਲੇ ਨਹੀਂ ਕੀਤੇ ਜਾਂਦੇ, ਕਿਉਂਕਿ ਦੁੱਧ ਦੇ ਉਤਪਾਦਕ ਕਿਸਾਨ ਅਤੇ ਡੇਅਰੀਆਂ ਵਿੱਚ ਧੰਦਾ ਛੱਡ ਕੇ ਹੋਰ ਸਹਾਇਕ ਧੰਦੇ ਅਪਣਾਉਣ ਲੱਗ ਪਏ ਨੇ ਤੇ ਕਿਉਂਕਿ ਉਹਨਾਂ ਨੂੰ ਖਰਚ ਜਿਹੜਾ ਹੈ ਉਹ ਵੱਧ ਕਰਨਾ ਪੈਂਦਾ ਹੈ, ਜਦਕਿ ਦੁੱਧ ਦੀ ਮੁਨਾਸਬ ਕੀਮਤ ਜਿਹੜੀ ਹੈ ਉਹ ਨਹੀਂ ਮਿਲ ਪਾਉਂਦੀ। ਦੂਜੇ ਪਾਸੇ ਵੇਰਕਾ ਬੂਥ ਮਾਲਕਾਂ ਦਾ ਕਹਿਣਾ ਹੈ ਕਿ ਕੀਮਤ ਵਧਣ ਦੇ ਨਾਲ ਦੁੱਧ ਦੀ ਡਿਮਾਂਡ ਤੇ ਕੋਈ ਫਰਕ ਨਹੀਂ ਪੈਂਦਾ।
ਇਸ ਤਰ੍ਹਾਂ ਮੈਂ ਕੀਮਤ ਤੇ 2 ਰੁਪਏ ਹੀ ਵਧੀ ਹੈ, ਦੇਖਣ 'ਚ 2 ਰੁਪਈਏ ਬੜਾ ਮਾਮੂਲੀ ਜਿਹਾ ਅਮਾਉਂਟ ਲੱਗਦਾ, ਪਰ ਜਿਸ ਘਰ ਦੇ ਵਿੱਚ ਰੋਜ਼ ਦਾ 5-6 ਕਿਲੋ ਦੁੱਧ ਆਂਦਾ ਵਾ, ਉਹਦਾ 10-12 ਰੁਪਈਏ ਰੋਜ਼ ਦਾ ਦੇਖੀਏ ਤੇ ਮਹੀਨੇ ਦੇ ਵਿੱਚ 400-500 ਰੁਪਏ ਦਾ ਜਦੋਂ ਫਰਕ ਪੈਂਦਾ, ਉਹ ਆਮ ਬੰਦੇ ਦੇ ਬਜਟ ਦੇ ਉੱਪਰ ਉਹਦਾ ਬੜਾ ਇਫੈਕਟ ਹੈ। ਦੁੱਧ ਇੱਕ ਐਸੀ ਰਿਕੁਆਇਰਮੈਂਟ ਹੈ, ਘਰ ਦੇ ਵਿੱਚ ਬੱਚਿਆਂ ਨੂੰ ਵੀ ਦੁੱਧ ਦੀ ਚਾਹੀਦਾ ਵਾ, ਵੱਡਿਆਂ ਨੂੰ ਵੀ ਦੁੱਧ ਦੀ ਜ਼ਰੂਰਤ ਹੁੰਦੀ ਹੈ, ਘਰ 'ਚ ਕੋਈ ਗੈਸਟ ਆ ਜਾਂਦਾ, ਚਾਹ ਪਾਣੀ ਵਾਸਤੇ ਵੀ ਦੁੱਧ ਦੀ ਜ਼ਰੂਰਤ ਪੈਂਦੀ ਹੈ। ਇਸ ਕਰਕੇ ਜਿਹੜਾ ਇਹ ਕੀਮਤ ਹੈ, ਇਹਦਾ ਜਿਹੜਾ ਅਸਰ ਤੇ ਜ਼ਰੂਰ ਪੈਂਦਾ ਹੈਗਾ ਵਾ, ਆਮ ਬੰਦੇ ਦੀ ਪਾਕਟ ਦੇ ਉੱਪਰ ਇਹਦਾ ਅਸਰ ਜ਼ਰੂਰ ਪੈਂਦਾ ਹੈਗਾ ਵਾ।
ਨੋਮੀਨਲ ਹੀ ਸਹੀ, ਅਸਰ ਜ਼ਰੂਰ ਪੈਂਦਾ, ਲੇਕਿਨ ਕੀ ਲੱਗਦਾ ਵੀ ਕਿਉਂ ਦੁੱਧ ਦੀਆਂ ਕੀਮਤਾਂ ਵੱਧਦੀਆਂ?
ਸਰ, ਪਿਛਲੇ ਦਿਨਾਂ 'ਚ ਦੇਖਣ ਨੂੰ ਆ ਰਿਹਾ, ਹਰ ਵਾਰੀ ਸਾਲ ਦੇ ਵਿੱਚ ਦੋ ਤਿੰਨ ਵਾਰੀ ਜਿਹੜੀਆਂ ਦੁੱਧ ਦੀਆਂ ਕੀਮਤਾਂ ਵੱਧ ਜਾਂਦੀਆਂ। ਪਿਛਲੇ ਦਿਨਾਂ 'ਚ ਸਰਕਾਰ ਵੱਲੋਂ ਜਿਹੜਾ ਡਾਟਾ ਰਿਲੀਜ਼ ਹੋਇਆ, ਉਹਦੇ 'ਚ ਇਹ ਦੇਖਣ ਨੂੰ ਆਇਆ ਕਿ ਪੰਜਾਬ ਦੇ ਵਿੱਚ ਡੇਅਰੀ ਫਾਰਮਿੰਗ ਦਾ ਧੰਦਾ ਲੋਕ ਛੱਡ ਕੇ, ਕਿਸਾਨ ਜਾਂ ਦੂਜੇ ਬੰਦੇ ਜਿਹੜੇ ਡੇਅਰੀ ਫਾਰਮਿੰਗ ਦੇ ਬਿਜ਼ਨਸ 'ਚ ਹੀ, ਉਹ ਛੱਡ ਰਹੇ ਨੇ। ਪੰਜਾਬ ਦੇ ਵਿੱਚ ਗਾਵਾਂ ਤੇ ਮੱਝਾਂ ਦੀ ਜਿਹੜੀ ਤਾਦਾਦ ਹੈ, ਗਿਣਤੀ ਜਿਹੜੀ ਹੈ ਘਟ ਰਹੀ ਹੈ ਔਰ ਕਾਫੀ ਵੱਡੀ ਗਿਣਤੀ 'ਚ ਇਹ ਘਟ ਰਹੀ ਹੈ। ਉਹਦਾ ਇੱਕ ਕਾਰਨ ਜਿਹੜਾ ਮੁੱਖ ਕਾਰਨ ਜਿਹੜਾ ਅਸੀਂ ਦੇਖਦੇ ਹਾਂ ਜਾਂ ਨਿਊਜ਼ 'ਚ ਪੜ੍ਹੀਦਾ ਵਾ, ਉਹ ਇਹੋ ਹੀ ਹੈਗਾ ਕਿ ਜਿਹੜਾ ਪਸ਼ੂਆਂ ਦਾ ਚਾਰਾ ਜਾਂ ਚੋਕਰ ਜਿਹੜਾ ਵੀ ਆਪਾਂ ਉਹ ਡੇਅਰੀ ਫਾਰਮਿੰਗ ਵਾਲਾ ਆਪਣੇ ਡੰਗਰਾਂ ਨੂੰ ਪਾਉਂਦਾ ਵਾ, ਜਿਹਦੇ ਨਾਲ ਉਹਦੀ ਦੁੱਧ ਦੀ ਪੈਦਾਵਾਰ ਵੱਧਦੀ ਆ, ਉਹਦੀਆਂ ਕੀਮਤਾਂ ਜਿਹੜੀਆਂ ਬਹੁਤ ਵੱਧ ਰਹੀਆਂ ਵਾ। ਉਹਦੇ ਦੇ ਉੱਪਰ ਉਹਨੂੰ ਕੋਈ ਸਰਕਾਰ ਵੱਲੋਂ ਕੋਈ ਹੈਲਪ ਨਹੀਂ ਹੋ ਰਹੀ ਹੈਗੀ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਡੇਅਰੀ ਫਾਰਮਿੰਗ ਦੇ ਬਿਜ਼ਨਸ ਦੇ ਵਿੱਚ ਸਰਕਾਰ ਵੱਲੋਂ ਇੱਕ ਸਬਸਿਡੀ ਦਿੱਤੀ ਜਾਵੇ, ਲੋਕਾਂ ਨੂੰ ਇਨਕਰੇਜ ਕੀਤਾ ਜਾਵੇ ਕਿ ਤੁਸੀਂ ਡੇਅਰੀ ਫਾਰਮਿੰਗ ਦੇ ਬਿਜ਼ਨਸ 'ਚ ਜਾਓ। ਸਰਕਾਰ ਜਿਵੇਂ ਕਿਸਾਨਾਂ ਨੂੰ ਖਾਦਾਂ ਦੇ ਉੱਪਰ ਸਬਸਿਡੀ ਮਿਲਦੀ ਹੈ,
ਪ੍ਰੋਡਕਸ਼ਨ ਵਧਾਉਣ ਦੇ ਉਪਰਾਲੇ ਕਰਨੇ ਚਾਹੀਦੇ ਆ।
ਕਰਨੇ ਚਾਹੀਦੇ ਆ। ਔਰ ਜਿਹੜਾ ਬੰਦਾ ਡੇਅਰੀ ਫਾਰਮਿੰਗ ਦੇ ਬਿਜ਼ਨਸ 'ਚ ਹੈ, ਉਹਨੂੰ ਇਹ ਚਾਰਾ ਜਾਂ ਚੋਕਰ ਜਿਹੜੀਆਂ ਵੀ ਉਹਨੂੰ ਡੰਗਰਾਂ ਵਾਸਤੇ ਚਾਹੀਦੀਆਂ, ਉਹ ਉਹਨੂੰ ਘੱਟ ਰੇਟ ਤੇ ਉਪਲਬਧ ਕਰਾਈਆਂ ਜਾਣ, ਤਾਂ ਕਿ ਉਹਨੂੰ ਵੀ ਉਸ ਧੰਦੇ ਦੇ ਵਿੱਚ ਕੁਝ ਪ੍ਰੋਫਿਟ ਮਿਲੇ ਤੇ ਫੇਰ ਹੀ ਉਹ ਉਸ ਧੰਦੇ ਦੇ ਵਿੱਚ ਟਿਕੇਗਾ। ਨਹੀਂ ਤੇ ਆਮ ਜਿਹੜਾ ਡੇਅਰੀ ਫਾਰਮਿੰਗ ਲੋਕੀ ਛੱਡ ਕੇ ਮੁਰਗੀ ਪਾਲਣ, ਬੱਕਰੀਆਂ ਜਾਂ ਹੋਰ ਧੰਦਿਆਂ ਦੇ ਵਿੱਚ ਜਾ ਰਹੇ ਹੈਗੇ।
ਪ੍ਰੋਡਕਸ਼ਨ ਲਗਾਤਾਰ ਘਟਦੀ ਜਾਏਗੀ।
ਘਟਦੀ ਜਾਏਗੀ, ਏਦਾਂ ਘਟਦੀ ਜਾਏਗੀ ਡੰਗਰ।
ਵੱਧਦੇ ਜਾਣਗੇ।
ਬਿਲਕੁਲ ਠੀਕ ਗੱਲ ਸਰ।
ਮੇਰਾ ਨਾਮ ਭੁਪਿੰਦਰ ਸਿੰਘ ਹੈ।
ਦੁੱਧ ਦੀਆਂ ਕੀਮਤਾਂ ਵਧਣ ਨਾਲ ਥੋੜ੍ਹਾ ਬਹੁਤਾ ਫਰਕ ਤਾਂ ਜ਼ਰੂਰ ਪੈਂਦਾ ਹੈ, ਪਰ ਲੋਕਾਂ ਨੂੰ ਦੁੱਧ ਦੀ ਜ਼ਰੂਰਤ ਹੋਣ ਕਰਕੇ ਭਾਵੇਂ ਇਹਨੂੰ ਮਜਬੂਰੀ ਵੱਸ ਕਰ ਲਈਏ ਜਾਂ ਕਿੱਦਾਂ ਵੀ ਆ, ਤੇ ਦੁੱਧ ਲੈਣ ਦੀ ਜ਼ਰੂਰਤ ਹੁੰਦੀ ਹੈ ਘਰ 'ਚ, ਖਪਤ ਤੇ ਉਨੀ ਹੁੰਦੀ ਆ ਜਿੰਨੀ ਹੁੰਦੀ ਆ। 2-4 ਦਿਨ ਤੇ ਬਜਟ ਦੇ ਹਿਸਾਬ ਨਾਲ ਉਹ ਮਹਿਸੂਸ ਕਰਦੇ ਨੇ, ਮੁੜ ਕੇ ਪਤਾ ਨਹੀਂ ਹੈਬਚੁਅਲ ਹੋ ਜਾਂਦੇ ਨੇ। ਉਹ ਦੁੱਧ ਰੂਟੀਨ 'ਤੇ ਆਪਣਾ ਜਿੰਨਾ ਕੁ ਦੁੱਧ ਚਾਹੀਦਾ ਉਨਾ ਲਈ ਜਾਂਦੇ ਨੇ। ਸਾਨੂੰ ਥੋੜ੍ਹੀ ਜਿਹੀ ਤਕਲੀਫ ਜ਼ਰੂਰ ਹੁੰਦੀ ਹੈ ਵੀ 2-4 ਦਿਨ ਸਾਡੀ ਡਿਮਾਂਡ ਘਟਦੀ ਹੈ, ਬਾਕੀ 2-4 ਦਿਨ ਤੋਂ ਬਾਅਦ ਰੈਗੂਲਰ ਹੋ ਹੀ ਜਾਂਦੀ ਹੈ।
ਜਿੱਦਾਂ ਪ੍ਰੋਡਕਸ਼ਨ ਘਟੀ ਜਾ ਰਹੀ ਹੈ, ਡੇਅਰੀ ਫਾਰਮਿੰਗ ਲੋਕੀ ਛੱਡਦੇ ਜਾ ਰਹੇ ਆ, ਸਪਲਾਈ ਤੇ ਵੀ ਕੋਈ ਫਰਕ ਪਿਆ? ਸਪਲਾਈ ਪੂਰੀ ਆ ਰਹੀ ਹੈ ਪਿੱਛੋਂ?
ਨਹੀਂ, ਸਪਲਾਈ ਦੁੱਧ ਦੀ ਤੇ ਪੂਰੀ ਆ ਰਹੀ ਹੈ ਜੀ। ਦੁੱਧ ਤੇ ਸਪਲਾਈ ਵਿੱਚ ਤੇ ਕੋਈ ਸਾਨੂੰ ਦਿੱਕਤ ਨਹੀਂ ਮਹਿਸੂਸ ਹੁੰਦੀ। ਅਸੀਂ ਜਿੰਨੀ ਡਿਮਾਂਡ ਕਰਦੇ ਹਾਂ, ਸਾਨੂੰ ਓਨਾ ਦੁੱਧ ਮਿਲ ਜਾਂਦਾ, ਜੋ ਵੀ ਪਦਾਰਥ ਦੀ ਡਿਮਾਂਡ ਕਰਦੇ ਹਾਂ।
ਲੱਗਦਾ ਨਹੀਂ ਕਿ ਜਿੰਨੀ ਕੀਮਤ ਲੋਕਾਂ ਨੂੰ ਬੀਅਰ ਕਰਨੀ ਪੈਂਦੀ ਹੈ, ਕਿਸਾਨਾਂ ਨੂੰ ਉਸ ਹਿਸਾਬ ਨਾਲ ਕੀਮਤ ਨਹੀਂ ਮਿਲਦੀ? ਜਿਹੜੇ ਪ੍ਰੋਡਕਟ ਕਰਦੇ ਆ, ਦੁੱਧ ਪ੍ਰੋਡਕਸ਼ਨ ਕਰਦੇ ਆ, ਉਹਨਾਂ ਨੂੰ ਉਨੀ ਕੀਮਤ ਨਹੀਂ ਮਿਲਦੀ।
ਦੇਖੋ ਜੀ, ਕਿਸਾਨਾਂ ਨਾਲ ਵੀ ਕਈ ਵਾਰੀ ਗੱਲ ਬੰਦੇ ਆਉਂਦੇ ਨੇ, ਉਹ ਗੱਲ ਕਰਦੇ ਨੇ, ਕਹਿੰਦੇ ਵੀ ਸਾਨੂੰ ਦੁੱਧ ਦੀ ਕੀਮਤ ਉਨੀ ਭਰਪੂਰ ਨਹੀਂ ਮਿਲਦੀ। ਜਦੋਂ ਫਿਰ ਉਹ ਕਿਸਾਨ ਵੀ ਮਿਲਕ ਫੰਡ ਨੂੰ ਜਿਹੜੇ ਦੁੱਧ ਪਾਉਂਦੇ ਨੇ, ਥੋੜ੍ਹੇ ਬਹੁਤ ਉਹ ਘੱਟ ਕਰਦੇ ਨੇ, ਫਿਰ ਇਹਨਾਂ ਨੂੰ ਦੁੱਧ ਦਾ ਰੇਟ ਵਧਾਉਣਾ ਪੈਂਦਾ। ਜਦੋਂ ਉਹਨਾਂ ਕਿਸਾਨਾਂ ਨੂੰ ਦੁੱਧ ਦੇਣਾ ਪੈਂਦਾ ਵਾ ਰੇਟ ਵਧਾ ਕੇ, ਤੇ ਫਿਰ ਇਹਨਾਂ ਨੂੰ ਮਜਬੂਰਨ ਆਪਣਾ ਵੀ ਰੇਟ ਥੋੜ੍ਹਾ ਜਿਹਾ ਵਧਾਉਣਾ ਹੀ ਪੈਂਦਾ ਹੈ।
ਤੇ ਸਿਰਫ ਦੁੱਧ ਦੀ ਕੀਮਤ ਵਧੀ ਹੈ ਜਾਂ ਜਿਹੜੇ ਦੂਜੇ ਪ੍ਰੋਡਕਟ ਹੈ, ਜਿੱਦਾਂ ਲੱਸੀ ਹੋ ਗਿਆ, ਖੀਰ ਹੋ ਗਿਆ, ਉਹਨਾਂ ਦੀ ਵੀ?
ਫਿਲਹਾਲ ਤੇ ਦੁੱਧ ਦੀ ਕੀਮਤ ਹੀ ਵਧੀ ਹੈ। ਤੇ ਟਾਈਮ ਟੂ ਟਾਈਮ ਜਦੋਂ ਇਹ ਦੁੱਧ ਦਾ ਰੇਟ ਵੱਧਦਾ ਵਾ, ਉਸ ਤੋਂ ਬਾਅਦ ਦੂਸਰੇ ਪ੍ਰੋਡਕਟ ਦਾ ਵੀ ਰੇਟ ਵੱਧਦਾ ਆ ਥੋੜ੍ਹਾ ਥੋੜ੍ਹਾ।
ਠੀਕ ਹੈ।